ਵਾਹਿਗੁਰੂ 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 ਵਾਹਿਗੁਰੂ। ਗੁਰਬਾਣੀ ਗਾਓ ਭਾਈ, ਸਫਲ ਸਦਾ ਸੁਖਦਾਈ। ਗੁਰਬਾਣੀ ਗਾਵੋ ਭਾਈ, ਸਫਲ ਸਦਾ ਸੁਖਦਾਈ। ਜੁੜ ਜੋ ਜੀ, ਜੁੜ ਜੋ ਸਾਧ ਸੰਗਤ ਜੀ। Singh foji vlog live ਵਿੱਚ ਤੁਹਾਡਾ ਸਵਾਗਤ ਹੈ। ਜੀ ਆਇਆਂ ਨੂੰ। ਜੋ ਵੀ ਜੁੜ ਰਿਹਾ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਗਿਆਰਾਂ ਜਹੂਰ, ਕਲਯੁਗ ਕੇ ਬਹੁਤ, ਨਾਮ ਕੇ ਜਹਾਜ਼, ਅਲਤ ਪਲਤ ਕੇ ਰਖਿਅਕ, ਲੋਕ ਪਰਲੋਕ ਕੇ ਸਹਾਇਕ, ਸ਼ਬਦ ਗੁਰੂ ਚੌਰ ਛਤਰ ਤਖਤ ਤੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਆਪਣੇ ਜੀਵਨ ਵਿੱਚੋਂ ਸਮਾਂ ਕੱਢ ਕੇ ਗੁਰੂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ ਤੇ ਆਪਣੇ ਸਵਾਸਾਂ ਨੂੰ ਤੇ ਟਾਈਮ ਨੂੰ ਸਫਲ ਕਰ ਰਹੇ ਹੋ। ਵਡਭਾਗੇ ਹੋ। ਗੁਰਬਾਣੀ ਗਾਵੋ ਭਾਈ, ਸਫਲ ਸਦਾ ਸੁਖਦਾਈ।
ਜੋ ਗੁਰਬਾਣੀ ਜਦੋਂ ਆਪਾਂ ਗਾਉਂਦੇ ਹਾਂ। ਗੁਰੂ ਸਾਹਿਬ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਗੁਰਬਾਣੀ ਆਪਾਂ ਗਾਉਂਦੇ ਹਾਂ, ਗੁਰਬਾਣੀ ਗਾਵੋ ਭਾਈ ਸਫਲ ਸਦਾ ਸੁਖਦਾਈ, ਤੇ ਆਪਣੇ ਸਾਰੇ ਕਾਰਜ ਸਿੱਧ ਹੋ ਜਾਂਦੇ ਹਨ। ਪਰਮਜੀਤ ਕੌਰ ਸੈਡ ਸਤਿ ਸ੍ਰੀ ਅਕਾਲ ਜੀ। ਸੰਧੂ ਸਾਹਿਬ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ। ਜੋ ਵੀ ਜੁੜੇ ਹੋ ਵੀਡੀਓ ਨੂੰ ਲਾਈਵ ਲਾਈਵ ਨੂੰ ਲਾਈਕ ਵੀ ਕਰ ਦਿਓ, ਡਬਲ ਟੈਪ ਕਰਕੇ ਲਾਈਕ ਕਰ ਦਿਓ, ਪਤਾ ਲੱਗ ਜਾਂਦਾ ਹੈ ਵੀ ਗੱਲਬਾਤ ਪਸੰਦ ਆ ਰਹੀ ਹੈ। ਗੁਰੂ ਭਲਾ ਕਰੇ। ਆਪਾਂ ਗੱਲ ਕਰ ਰਹੇ ਸਾਂ, ਗੁਰਬਾਣੀ ਗਾਵੋ ਭਾਈ ਸਫਲ ਸਦਾ ਸੁਖਦਾਈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਬਾਣੀ ਗੁਰੂ, ਬਾਣੀ ਨੂੰ ਗੁਰੂ ਕਿਹਾ ਗਿਆ ਹੈ, ਕਿਉਂਕਿ ਦਸਵੇਂ ਪਾਤਸ਼ਾਹ ਦਸ਼ਮੇਸ਼ ਪਿਤਾ ਨੇ ਸਾਨੂੰ ਸ਼ਬਦ ਗੁਰੂ ਦੇ ਲੜ ਲਾ ਗਏ ਹਨ। ਉਹਨਾਂ ਕਿਹਾ ਹੈ ਬਈ ਜੋ ਸ਼ਬਦ ਹੈ ਉਹ ਗੁਰੂ ਹੈ ਆਪ ਜੀ ਦਾ, ਤੇ ਦੀਦਾਰ ਖਾਲਸੇ ਦਾ ਕਰਨਾ, ਉਹਦੇ ਵਿੱਚੋਂ ਮੇਰੇ ਦਰਸ਼ਨ ਹੋਣਗੇ। ਪੰਜਾਂ ਪਿਆਰਿਆਂ ਦਾ ਹੁਕਮ ਮੰਨਣਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾਉਣਾ, ਵੀ ਜੋ ਸ਼ਬਦ ਹੈ ਤਾਂ ਹੀ ਕਿਹਾ ਗਿਆ ਬਾਣੀ ਗੁਰੂ, ਗੁਰੂ ਹੈ ਬਾਣੀ। ਜਿਹੜੀ ਗੁਰਬਾਣੀ ਹੈ ਉਹੀ ਗੁਰੂ ਹੈ ਤੇ ਗੁਰੂ ਹੀ ਗੁਰਬਾਣੀ ਹੈ, ਕਿਉਂਕਿ ਪੰਜਵੇਂ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਦੇ ਵਿੱਚ ਅਨੇਕਾਂ ਬਖਸ਼ਿਸ਼ਾਂ ਕੀਤੀਆਂ ਹਨ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸ਼ਰਾਮ। ਗੁਰੂ ਮਹਾਰਾਜ ਕਿਰਪਾ ਕਰੇ, ਭਗਤ ਜਨਾਂ ਕੇ ਮਨ ਬਿਸ਼ਰਾਮ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਸੁੱਖਾਂ ਦਾ ਨਾਮ ਸੁਖਮਨੀ ਹੈ। ਜਿਹੜਾ ਸੁਖਮਨੀ ਪੜ੍ਹਦਾ ਹੈ ਉਹਦੇ ਘਰਾਂ ਸੁੱਖਾਂ ਦਾ ਵਾਸ ਹੋ ਜਾਂਦਾ ਹੈ, ਦੁੱਖ ਦਲਿੱਦਰ ਦੂਰ ਹੋ ਜਾਂਦੇ ਹਨ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸ਼ਰਾਮ। ਭਗਤਾਂ ਨੂੰ ਫਿਰ ਵਿਸ਼ਰਾਮ ਹੀ ਵਿਸ਼ਰਾਮ ਉਹਦੇ ਭਗਤਾਂ ਨੂੰ, ਕਿਉਂਕਿ ਉਹਨਾਂ ਦੇ ਕਾਰਜ ਗੁਰੂ ਮਹਾਰਾਜ ਆਪ ਸਿੱਧ ਕਰਦਾ ਹੈ।
ਗੁਰੂ ਮਹਾਰਾਜ ਜਦੋਂ ਏਕ ਪੈਂਡਾ ਜਾਏ ਚੱਲ, ਕੋਟ ਪੈਂਡਾ ਗੁਰ ਆਗੇ ਹੋਏ ਲੇਤ ਹੈ। ਜਦੋਂ ਆਪਾਂ ਗੁਰਦੁਆਰੇ ਨੂੰ ਜਾਂਦੇ ਹਾਂ ਨਾ, ਇੱਕ ਕਦਮ ਚੱਲ ਕੇ ਤੇ ਕੋਟਾਂ ਪੈਂਡਾ ਅੱਗੋਂ ਗੁਰੂ ਸਾਡੀ ਬਾਂਹ ਫੜ ਕੇ ਸਾਨੂੰ ਲਿਜਾਣ ਵਾਸਤੇ ਆਉਂਦਾ ਭਈ ਆ। ਜੀ ਆਇਆਂ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਜਿਹੜੇ ਜਿਹੜੇ ਵੀ ਦੇਖ ਰਹੇ ਹੋ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰ ਸਕਦੇ ਹੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੁਰੂ ਭਲੀ ਕਰੇ। ਰਹਿ ਰਾਤ ਦਾ ਟਾਈਮ ਹੈ, ਵਾਹਿਗੁਰੂ ਲਿਖ ਕੇ ਹਾਜ਼ਰੀ ਲਵਾਓ ਜੀ, ਸਭਨਾਂ ਦੇ ਕਾਰਜ ਸਿੱਧ ਹੋਣਗੇ। ਗੁਰੂ ਮਹਾਰਾਜ ਆਪ ਬਰਕਤਾਂ ਕਰਨ ਪਾਉਣਗੇ। ਅੱਜ ਕੱਲ੍ਹ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹਨ, ਬਹੁਤ ਤਰਾਏ ਤਰਾਏ ਹੋ ਰਹੀ ਹੈ। ਟਾਈਮ ਅਜੋਕਾ ਨਾਮ ਨੇ ਕੰਮ ਆਉਣਾ ਹੈ, ਗੁਰੂ ਦਾ ਨਾਮ ਜਪੋ ਤੇ ਦਰਦਮੰਦਾਂ ਦੀ ਸਹਾਇਤਾ ਕਰ ਸਕੋ। ਜਥਾ ਸ਼ਕਤ ਅਨੁਸਾਰ ਜਿੰਨੀ ਕੁ ਤੁਸੀਂ ਕਰ ਸਕਦੇ ਹੋ, ਉਨੀ ਕੁ ਆਪਣਾ ਉਹਨਾਂ ਦੀ ਮਦਦ ਜ਼ਰੂਰ ਕਰੋ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਤੇ ਦੀਨ ਦੁਖੀਆਂ ਦਾ ਸਹਾਰਾ ਬਣੋ। ਇਹ ਸੱਚਾ ਜੋ ਗੁਰੂ ਨਾਨਕ ਦੇਵ ਜੀ ਦਾ ਸਿੱਖ ਹੈ, ਉਹ ਇਹਨਾਂ ਅਸੂਲਾਂ 'ਤੇ ਚੱਲ ਕੇ ਆਪਣੇ ਸਵਾਸਾਂ, ਜੀਵਨ ਅਤੇ ਸਵਾਸਾਂ ਨੂੰ ਸਫਲ ਕਰ ਸਕਦਾ ਹੈ। ਗੁਰੂ ਭਲੀ ਕਰੇ। ਗੁਰੂ ਨਾਨਕ ਸਾਹਿਬ ਜੀ ਨੇ ਅੱਜ ਹੜ੍ਹ ਪੰਜਾਬ ਵਿੱਚ ਆਏ ਹੋਏ ਹਨ, ਲੋਕਾਂ ਦਾ ਘਰ ਬਾਰ ਰੁੜ ਗਿਆ ਹੈ, ਸਾਰਾ ਸਮਾਨ ਖਰਾਬ ਹੋ ਗਿਆ ਹੈ। ਪਸ਼ੂ ਜਿੰਨੇ ਵੀ ਸਨ, ਮੱਝਾਂ, ਗਾਵਾਂ, ਕਈਆਂ ਥਾਵਾਂ 'ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਨਹੀਂ ਰਹੇ। ਕਈਆਂ ਥਾਵਾਂ 'ਤੇ ਜਿੱਥੇ ਬੱਚੇ ਭੁੱਖੇ ਹਨ। ਜਥਾ ਸ਼ਕਤ ਆਪਣੀ ਤੁਸੀਂ, ਹਾਂਜੀ ਕਰਾਫਟਰ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਅਤੇ ਜਥਾ ਸ਼ਕਤ ਅਨੁਸਾਰ ਆਪਣੀ ਤੁਸੀਂ ਦਸਾਂ ਨਵਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਉਹਨਾਂ ਦੀ ਹੈਲਪ ਕਰੋ ਜੀ, ਜਿਹੜੇ ਜਰੀਏ ਵੀ ਕਰ ਸਕਦੇ ਹੋ। ਜੇ ਤੁਸੀਂ ਮਾਇਆ ਨਾਲ ਨਹੀਂ ਕਰ ਸਕਦੇ ਤਾਂ ਸੇਵਾ ਕਰਕੇ ਕਰ ਸਕਦੇ ਹੋ, ਸੇਵਾ ਕਰਕੇ ਨਹੀਂ ਕਰ ਸਕਦੇ ਤੇ ਸਿਮਰਨ ਕਰਕੇ ਕਰ ਸਕਦੇ ਹੋ, ਕਿਉਂਕਿ ਜੋ ਪਰਉਪਕਾਰ ਦੇ ਭਗਤੀ ਦੇ ਤਿੰਨ ਰਾਹ ਹਨ।
ਪਹਿਲਾ ਹੈ, ਆਪਾਂ ਦੌਲਤਮੰਦ ਹਾਂ ਤੇ ਦੌਲਤ ਦੇ ਦਈਏ, ਦੌਲਤ ਦੇ ਵਿੱਚ ਗਰੀਬ ਦੁਖੀਆਂ ਦਾ ਸਹਾਰਾ ਬਣ ਜਾਈਏ। ਤੁਹਾਡੀ ਦੌਲਤ ਚੰਗੇ ਪਾਸੇ ਲੱਗੀ ਤੇ ਤੁਹਾਨੂੰ ਉਹ ਪੁੰਨ ਪੁੰਨ ਜਿਹੜਾ ਹੈ ਉਹ ਫਲ ਪ੍ਰਾਪਤ ਹੋਵੇਗਾ। ਦੂਜਾ ਹੈ, ਤੁਹਾਡਾ ਸਰੀਰ ਠੀਕ ਹੈ, ਤੁਸੀਂ ਸੇਵਾ ਕਰੋ, ਜਾ ਕੇ ਹੱਥੀਂ ਕਿਰਤ ਕਰਕੇ, ਗੁਰਦੁਆਰੇ ਸੇਵਾ ਕਰਕੇ ਜਾਂ ਟਰਾਲੀਆਂ ਦੇ ਵਿੱਚ ਜਾ ਕੇ ਜਿਵੇਂ ਲੰਗਰ ਚੱਲਦੇ ਆ ਚਲਾਓ। ਤੀਜਾ ਹੈ ਸਿਮਰਨ। ਜੇ ਤੁਸੀਂ ਕੁਛ ਵੀ ਨਹੀਂ ਕਰ ਸਕਦੇ ਤੇ ਉਹਨਾਂ ਦੇ ਨਾਂ ਦਾ ਸਿਮਰਨ ਕਰੋ। ਗੁਰੂ ਮਹਾਰਾਜ ਹੀ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ, ਜੋ ਪੰਜਾਬ 'ਤੇ ਤਬਾਹੀ ਆਈ ਹੈ ਸੱਚੇ ਪਿਤਾ, ਇਹਦਾ ਹਾਜ਼ਰ ਹੋ ਕੇ ਸੱਚੇ ਪਾਤਸ਼ਾਹ ਜੀਓ ਨਿਦਾਨ ਕਰੋ, ਦੀਨ ਦੁਖੀਆਂ ਦੇ ਮਦਦ ਕਰੋ। ਤੇ ਆਪ ਵਡਭਾਗੇ ਹੋ ਤੇ ਜੋ ਇਹ ਲਾਈਵ ਦੇਖ ਰਹੇ ਹੋ, ਗੱਲਾਂ ਬਾਤਾਂ ਜਾਰੀ ਰਹਿਣਗੀਆਂ। ਜੇ ਗੱਲਾਂ ਬਾਤਾਂ ਠੀਕ ਲੱਗ ਰਹੀਆਂ ਹਨ, ਵੀਡੀਓ ਨੂੰ ਲਾਈਕ ਕਰ ਦਿਓ, ਡਬਲ ਟੈਪ ਕਰਕੇ ਲਾਈਕ ਕਰ ਸਕਦੇ ਹੋ, ਤੇ ਜੇ ਨਹੀਂ ਪਸੰਦ ਆ ਰਹੇ ਤੇ ਕੋਈ ਲਾਈਕ ਤੁਸੀਂ ਨਾ ਕਰੋ। ਗੱਲ ਤੇ ਚੰਗੀ ਲੱਗੇ ਤੇ ਲਾਈਕ ਕਰ ਦਿਆ ਜੇ। ਜਾਂ ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਘਰ ਬਾਰ, ਘਰ ਪਰਿਵਾਰ ਸਭ ਦੇ ਠੀਕ ਨੇ? ਜਿੱਥੇ ਵੀ ਤੁਸੀਂ ਰਹਿੰਦੇ ਹੋ, ਦਿਨ ਰਾਤ ਕਮਾਈਆਂ ਕਰਦੇ ਹੋ, ਕੁਝ ਪਰਦੇਸਾਂ ਵਿੱਚ ਹਨ, ਕੁਝ ਇੱਥੇ ਹਨ। ਗੁਰੂ ਮਹਾਰਾਜ ਕਿਰਪਾ ਕਰੇ। ਰਹਿ ਰਾਤ ਦਾ ਟਾਈਮ ਆਪ ਜੀ ਨੇ ਸਤ ਸੰਗਤ ਕੀਤੀ ਹੈ। ਜੋ ਅੰਮ੍ਰਿਤ ਵੇਲੇ ਤੇ ਰਹਿ ਰਾਤ ਦੇ ਟਾਈਮ ਸਤਸੰਗਤ ਕਰਦਾ ਹੈ, ਉਹਨਾਂ ਦੇ ਜਨਮ ਅਤੇ ਸਵਾਸ ਸਫਲ ਹੋ ਜਾਂਦੇ ਹਨ। ਗੁਰਬਾਣੀ ਗਾਵੋ ਭਾਈ, ਸਫਲ ਸਦਾ ਸੁਖਦਾਈ। ਗੁਰੂ ਮਹਾਰਾਜ ਕਿਰਪਾ ਕਰੇ, ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।